ਅਜੇਤਵਰ ਚੁਪੈਰਾ ਬਾਬਾ ਦੀਪ ਸਿੰਘ ਦੇ ਦਰਬਾਰ ਰੌਣਕਾਂ ਲੱਗੀਆਂ ਸਾਰੀਆਂ ਸੰਗਤਾਂ ਦਾ ਪਿਆਰ ਦੇਖੋ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੋਂ ਹਰੇਕ ਦੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਆਉਂਦੀਆਂ ਗੁਰੂ ਪਿਆਰੀ ਸੰਗਤ ਪਤਾ ਕਿਉਂ ਗਿਆ ਜਾਂਦਾ ਕਿ ਗੁਰੂ ਨੂੰ ਆਪਣੀ ਸੰਗਤ ਬਹੁਤ ਪਿਆਰੀ ਹੈ ਇਹ ਸੰਗਤਾਂ ਜੇ ਰੱਬ ਵਜਦਾ ਸੰਗਤਾਂ ਦੀ ਸ਼ਰਧਾ ਦੇਖਿਆ ਕਰੋ ਕਦੇ ਕੋਈ ਫਰਕ ਨਹੀਂ ਪੈਂਦਾ ਕਿੰਨੀਆਂ ਬਾਰਸ਼ਾਂ ਕਿੰਨੇ ਤੂਫਾਨ ਆਂਦੇ ਕਿੰਨੀਆਂ ਤਿੱਖੀਆਂ ਤੂਫਾਨ ਤੇ ਜਿੱਥੇ ਪੈਰ ਦੇ ਲੈ ਰੱਖੀਏ ਤੇ ਪੈਰ ਦੇ ਚਾਲੇ ਭੈਣ ਪਰ ਸੰਗਤਾ ਉੱਥੇ ਹੀ ਬਾਦ ਸੜਕਾ ਤੇ ਬਹਿ ਕੇ ਬੀਸਮੈਂਟਾਂ 'ਚ ਬਹਿ ਕੇ ਪਾਰਕਿੰਗਾਂ 'ਚ ਬੈਠ ਕੇ ਚਪਰੇ ਦੀਆਂ ਹਾਜ਼ਰੀਆਂ ਭਰਦੀਆਂ ਕਿਉਂਕਿ ਜਦੋਂ ਬਾਣੀ ਦਾ ਉਚਾਰਨ ਚੱਲਦਿਆ ਤਾਂ ਸੰਗਤਾ ਦੇ ਪਿਆਰ ਦੇ ਨਾਲ ਰੱਬ ਨੂੰ ਮਿਲਣ ਦੇ ਰਸਤੇ ਖੁੱਲ ਜਾਂਦੇ ਆ ਜਿਹੜੀ ਸੰਗਤ 'ਚ ਪੈਰ ਤੇ ਆਰੀ ਨਾ ਕਿਸੇ ਤੋਂ ਵੀ ਪੁੱਛ ਕੇ ਦੇਖੋ ਨਾ ਹੀ ਕੋਈ ਕਿਸੇ ਦੇ ਕਹਿਣ ਤੇ ਆਂਦਾ ਤੇ ਨਾ ਹੀ ਕੋਈ ਕਿਸੇ ਨੂੰ ਲੈ ਕੇ ਆ ਸਕਦਾ ਬਾਬਾ ਦੀਪ ਸਿੰਘ ਜੀ ਆਪ ਬਾ ਫੜ ਕੇ ਲੈ ਜਾਂਦੇ ਆਪਣੇ ਬੱਚਿਆਂ ਦੀ ਕਈ ਹੈਗੀ ਦੁਨੀਆ ਜਿਹੜੀ ਚਪੈਰੇ ਨੂੰ ਪਖੰਡ ਕਹਿ ਦਿੰਦੀ ਜਾਂ ਕੁਝ ਵੀ ਗਲਤ ਬੋਲ ਦਿੰਦੀ ਹੈ ਸੰਗਤਾਂ ਨੂੰ ਪਰ ਜਿਹੜੇ ਨਿੰਦਗੀ ਹਨ ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹ ਸੰਗਤਾਂ ਦੇ ਵਿੱਚ ਜਿਹੜੀ ਜੋਤ ਜਗਦੀ ਨਾ ਸੱਚੀ ਜੋਤ ਉਹ ਐਂਦੀ ਬਾਬਾ ਦੀਪ ਸਿੰਘ ਦੇ ਪਿਆਰ ਦੀ ਇਹ ਪਰਮਾਤਮਾ ਨਾਲ ਸਿੱਧੀਆਂ ਗੱਲਾਂ ਹੁੰਦੀਆਂ ਇੱਥੇ ਤਾਂ ਮਨ ਦੀਆਂ ਮੈਲਾ ਖਤਮ ਹੋ ਜਾਂਦੀਆਂ ਆ ਗਏ ਤੇ ਚਪੈਰੇ ਦੀਆਂ ਸੰਗਤਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਤੁਹਾਨੂੰ ਪ੍ਰਤੱਖੀ ਨਜ਼ਰ ਆਣਗੇ ਜਿੱਥੇ ਇੰਨੀਆਂ ਗੁਰੂ ਬਿਆਰੀਆਂ ਸੰਗਤਾਂ ਬੈਜਨਾਂ ਪਾੜ ਕਰਦੀਆਂ ਚਪੈਰੇ ਤੇ ਉਥੇ ਬਾਬਾ ਜੀ ਆਪ ਹਾਜ਼ਰ ਸੋ ਕਦੇ ਵੀ ਮਾੜਾ ਨਾ ਕਹੋ ਕਿਸੇ ਦੇ ਦਿਲ 'ਚ ਪਿਆਰ ਜਿੰਨਾ ਹੈਗਾ ਨਾ ਗੁਰੂ ਦੇ ਨਾਲ ਉਹ ਤੁਸੀਂ ਨਹੀਂ ਸਮਝ ਸਕਦੇ ਤੇ ਇਹਨਾਂ ਨੇ ਤੁਹਾਨੂੰ ਜਵਾਬ ਨਹੀਂ ਦੇਣਾ ਇਹ ਤਾਂ ਪੱਕੀ ਗੱਲ ਹੈ ਕਿਉਂਕਿ ਇਹ ਤਾਂ ਸਿਰਫ ਪ੍ਰਮਾਤਮਾ ਦੇ ਪਿਆਰ 'ਚ ਭਿੱਜੇ ਹੋਏ ਆ ਇਹਨਾਂ ਨੇ ਸਿਰਫ ਰੱਬ ਦੀਆਂ ਗੱਲਾਂ ਕਰਨੀਆਂ ਇੱਥੇ ਇੱਥੇ ਪਾਠ ਜਿਹੜਾ ਚੱਲਣਾ ਹੈ ਸਾਰਿਆਂ ਦੇ ਵਿੱਚ ਪਿਆਰ ਇੰਨਾ ਸੰਗਤੀ ਰੂਪ ਦੇ ਵਿੱਚ ਪਰ ਤੁਹਾਨੂੰ ਮਾੜਾ ਬੋਲਣ ਵਾਲਿਆਂ ਨੂੰ ਪ੍ਰਮਾਤਮਾ ਨੂੰ ਜਵਾਬ ਦੇਣ ਔਖੇ ਹੋਏ ਨੇ ਉਹ ਆਪਣੇ ਭਗਤਾ ਦੀ ਨਿੰਦਾ ਨਹੀਂ ਸੁਣ ਸਕਦਾ ਉਹ ਤਾਂ ਫਿਰ ਕੁਝ ਵੀ ਕਰ ਸਕਦਾ ਆਪਣੇ ਭਗਤਾ ਲਈ ਉਧਰ ਆ ਕੇ ਕਰਨ ਲਈ ਸੱਤ ਸਮੁੰਦਰਾਂ ਪਾਰ ਵੀ ਆਪਣੇ ਬੱਚਿਆਂ ਨੂੰ ਪਛਾਣ ਆ ਜਾਂਦਾ ਐਸਾ ਪ੍ਰਤੱਖ ਹੁੰਦਾ ਗੁਰੂ ਤੇ ਭਗਤ ਦਾ ਡਗ ਗੁੜਾ ਰਿਸ਼ਤਾ ਬਣ ਜਾਂਦਾ ਨਾ ਕਿ ਭਗਤ ਜੋ ਵੀ ਮੰਗੇ ਗੁਰੂ ਕਦੀ ਨਾ ਕਰ ਹੀ ਨਹੀਂ ਸਕਦਾ ਬਾਬਾ ਦੇਖੀਏ ਦਰਬਾਰ ਆਓ ਹਾਜ਼ਰੀਆਂ ਭਰੋ ਸਭ ਕੁਝ ਹੀ ਮਿਲ ਜਾਣਾ ਤੁਹਾਨੂੰ ਇੱਥੋਂ ਤੁਹਾਡੇ ਘਰ ਹਰ ਪਾਸੇ ਸੁੱਖ ਦੀਆਂ ਲਹਿਰਾਂ ਹੋਣਗੀਆਂ ਜਿੰਨੇ ਵੀ ਦੁੱਖ ਦਲਿੱਦਰ ਰੋਗ ਘਰ ਚ ਵੱਸ ਗਏ ਹਨ ਇਹ ਸਭ ਕੁਝ ਦੂਰ ਹੋਏਗਾ ਕਦੇ ਵੀ ਈਰਖਾ ਨਾ ਕਰੋ ਕਿਸੇ ਨਾਲ ਕਦੇ ਵੀ ਕੋਈ ਧਰਮ ਜਾਤ ਪਾਤ ਕੋਈ ਲੜਾਈ ਨਹੀਂ ਹੈਗੀ ਸਿਰਫ ਆਪਣੇ ਮਾਲਕ ਨੂੰ ਪਾਣਾ ਤੇ ਪਿਆਰ ਦੇ ਨਾਲ ਹੀ ਪਾਇਆ ਜਾਣਾ ਪਿਆਰ ਨਾਲ ਆਓ ਇੱਥੇ ਸੰਗਤਾਂ ਦੇ ਵਿੱਚ ਬੈ ਕੇ ਸੇਵਾ ਕਰੋ ਪਾਠ ਕਰੋ ਬਾਣੀ ਦਾ ਤੇ ਅਰਦਾਸ ਕਰਿਆ ਕਰੋ ਸਰਬੱਤ ਦੇ ਭਲੇ ਦੀ ਕਿ ਬਾਬਾ ਦੀਪ ਸਿੰਘ ਜੀ ਮਹਾਰਾਜ ਸਾਰਿਆਂ ਦੀ ਕਿਰਪਾ ਕਰਨਾ ਸਾਰਿਆਂ ਦੇ ਮਿਹਰ ਕਰਨਾ ਆਪਣੀ ਹਰੇਕ ਦੇ ਘਰ 'ਚ ਖੁਸ਼ੀਆਂ ਖੁਸ਼ੀਆਂ ਆ ਕੇ ਵਸਣ ਕਿਸੇ ਦੇ ਘਰ 'ਚ ਵੀ ਦੁੱਖ ਤੇ ਗਰੀਬੀ ਰਵੇ ਹੀ ਨਾ ਕੋਈ ਵੀ ਸਾਨਾ ਸਾਨਾ ਰਵੇ ਜਿਹੜਾ ਆਪਣੇ ਅੰਦਰ ਹੀ ਅੰਦਰ ਰੋਹ ਲੜਦਾ ਬਾਬਾ ਦੀਪ ਸਿੰਘ ਜੀ ਸਾਰਿਆਂ ਦੀ ਰੂਹ ਨੂੰ ਸਕੂਨ ਪਹੁੰਚਾਣਾ ਆਪ ਜੀ ਦੇ ਬਹੁਤ ਭਰੋਸਾ ਸਾਰੇ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਯਾਦ ਰੱਖਣਾ ਬਾਬਾ ਦੀਪ ਸਿੰਘ ਨੇ ਬਹੁਤ ਮਿਹਰ ਕਰਨੀ ਤੁਹਾਡੇ ਤੇ ਇਹ ਦੁੱਖ ਦਾ ਸਮਾਂ ਸਮਝ ਲਓ ਚੱਲ ਹੀ ਜਾਣਾ ਖਤਮ ਹੋ ਜਾਣਾ ਸੋਖੀ ਸੋਖਾਣੇ ਅੱਗੇ ਤੁਹਾਡੀ ਜ਼ਿੰਦਗੀ ਜੇ ਜੋ ਮੰਗੋਗੇ ਉਹੋ ਹੀ ਮਿਲੇਗਾ ਜਿਸ ਤੀਦਾ ਵੀ ਤੁਸੀਂ ਸੁਪਨਾ ਦੇਖਿਆ ਹੈਗਾ ਨਾ ਉਸ ਤੋਂ ਲੱਖ ਗੁਣਾ ਵਧੀਆ ਬਾਬਾ ਦੀਪ ਸਿੰਘ ਜੀ ਤੁਹਾਨੂੰ ਦੇਣਗੇ ਤਨ ਤਨ ਬਾਬਾ ਦੀਪ ਸਿੰਘ ਜੀ